ਦੋਸਤੋ, ਜਿਹੜੀ ਫੈਕਟਰੀ ਸਾਡੇ ਪਿੰਡ ਦੇ ਵਿੱਚ ਲੱਗੀ ਆ, ਜਿਹੜੀ ਕਿ ਕਹਿ ਕੇ ਤਾਂ ਇਹ ਲੱਗੀ ਸੀ ਵੀ ਇਹ ਸਰੋਂ ਦੀ ਫੈਕਟਰੀ ਆ, ਜਿੱਥੇ ਸਰੋਂ ਦਾ ਤੇਲ ਕੱਢਿਆ ਜਾਊਗਾ, ਪਰ ਉਹਦੇ ਉਲਟ ਇਹ ਨਾ ਇੱਕ ਟਾਇਰ ਆ, ਜਿਹੜੇ ਕੰਡਮ ਟਾਇਰ ਹੁੰਦੇ ਆ, ਬਾਹਰੋਂ ਆਉਂਦੇ ਆ, ਉਹਨਾਂ ਨੂੰ ਮਚਾ ਕੇ ਉਹਨਾਂ ਦਾ ਤੇਲ ਕੱਢ ਕੇ ਉਸ ਚੀਜ਼ ਦੀ ਫੈਕਟਰੀ ਆ, ਜਿਹਦੀ ਕਿ ਬਹੁਤ ਗੰਦੀ ਤੇ ਭੈੜੀ ਬਦਬੂ ਹੈ। ਸਭ ਤੋਂ ਵੱਡਾ ਕਾਰਨ ਇਹ ਕਿ ਇਹਨਾਂ ਨੇ ਨਾ ਥੱਲੇ ਬੋਰ ਕੀਤੇ ਹੈ, ਜਿਹਦੇ ਵਿੱਚ ਕੈਮੀਕਲ ਵੀ ਪਾਇਆ ਜਾਂਦਾ। ਸਾਡਾ ਨੇੜੇ ਦਾ ਪਾਣੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੂਸ਼ਿਤ ਹੋ ਜਾਣਾ ਹੈਗਾ। ਤੇ ਅੱਜ ਮੁਲਾਜ਼ਮ ਆਏ ਸੀਗੇ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਤੇ ਨਾਲ ਉਹਨਾਂ ਦੇ ਐਸਐਚਓ ਰਾਮਾ ਸੀਗੇ। ਉਹਨਾਂ ਨੂੰ ਸਾਰਾ ਕੁਝ ਦਿਖਾਇਆ, ਉਹ ਮੰਨ ਕੇ ਵੀ ਗਏ ਆ ਭਾਈ ਵੀ ਇਹ ਪ੍ਰਦੂਸ਼ਣ ਹੈਗਾਗਾ, ਬਦਬੂ ਆਉਂਦੀ ਹੈ, ਕਿ ਤੁਹਾਡੀਆਂ ਮੰਗਾਂ ਜਾਇਜ਼ ਹੈ। ਚਾਰ ਦਿਨ ਹੋ ਗਏ ਫੈਕਟਰੀ ਬੰਦ ਪਈ ਹੈ, ਤਿੰਨ ਦਿਨਾਂ ਸਾਡਾ ਧਰਨਾ ਹੋ ਗਿਆ ਚੱਲ ਚਾਲੂ ਹੈਗਾ, ਫਿਰ ਵੀ ਬਦਬੂ ਬਹੁਤ ਜ਼ਿਆਦਾ ਸੀਗੀ ਔਰ ਇਹ ਮੁਲਾਜ਼ਮਾਂ ਨੇ ਵੀ ਮੰਨੀ ਹੈ। ਤੇ ਅੱਗੇ ਤੁਸੀਂ ਦੇਖ ਲਿਓ ਸਾਰਾ ਕੁਝ ਨਾ ਆਪਾਂ ਵੀਡੀਓ ਦੇ ਵਿੱਚ ਵੀ ਦਿਖਾਇਆ ਤੇ ਉਹਨਾਂ ਅਫਸਰਾਂ ਨੂੰ ਦੱਸਿਆ।
ਟਾਇਰਾਂ ਦਾ ਪਾਣੀ।
ਆ ਬਰੇਤੀ ਤੇ ਆ ਕਰਿਆ ਜੀ। ਆਹ ਦੇਖੋ ਜੀ, ਆਹ ਸਾਰਾ ਦੇਖੋ ਮੇਰੇ ਕੋਲ, ਆਹ ਪਾਣੀ ਅੰਦਰੋਂ
ਇਸ ਪਾਣੀ ਦੀ ਸਮੈਲ ਲੈ ਕੇ ਦੱਸ ਸਕਦੇ ਜੀ ਆਪਾਂ। ਸੀਵਰੇਜ ਦਾ ਪਾਣੀ ਵੀ ਹੁੰਦਾ, ਅਲੱਗ ਹੁੰਦਾ ਜੀ।
ਇਹ ਪਹਿਲਾਂ ਸਾਡੇ ਇਹਦੇ ਵਿੱਚ ਹੀ ਰੌਲਾ ਪਿਆ ਗਾ, ਜਦੋਂ ਸ਼ੁਰੂ ਚ ਪਿਆ ਵੀ ਤੁਸੀਂ ਟੈਂਕੀਆਂ ਸਾਡੇ ਅਹ, ਵੀ ਇਹ ਪਹਿਲਾਂ ਤਾਂ ਇਹ ਇੱਥੋਂ ਭਰਦੇ ਸੀਗੇ ਜੀ।
ਇਹ ਰੋਡ ਤੇ ਵੀ ਆਉਂਦਾ ਰਿਹਾ।
ਇਹ ਇਹ ਇੱਥੋਂ ਭਰਦੇ ਸੀ ਟੈਂਕੀ ਜੀ, ਉਹ ਟਿੱਬਿਆਂ ਤੇ ਕਿਸੇ ਸੜਕ ਦੇ ਉੱਤੇ ਤੇ ਟੈਂਕੀਆਂ ਡੋਲਦੇ ਤੁਰੇ ਆਉਂਦੇ ਸੀਗੇ। ਫਿਰ ਇਧਰੋਂ ਅਸੀਂ ਹਟਾਤੇ, ਫਿਰ ਇਹ ਸੂਏ ਦੀ ਪਰੜੀ ਹੈ ਜੀ, ਉਹ ਸਾਹਮਣੇ ਨਿਗਾਹ ਮਾਰੇ ਜੀ, ਉੱਥੇ ਡੋਲਣ ਲੱਗ ਗਏ ਜੀ।
ਉੱਥੇ ਉੱਥੇ ਜਾ ਕੇ ਸਮੈਲ ਲੈ ਲਓ ਜੀ, ਉਹੀ ਟਾਇਰਾਂ ਦੀ ਸਮੈਲ ਉੱਥੇ ਆਊਗੀ, ਉੱਥੇ ਆਊਗੀ। ਹੁਣ ਇਹ ਮੈਂ ਢੱਕਣ ਚੱਕੋ। ਇਹ ਕਹਿੰਦਾ ਇਹ ਕਹਿੰਦਾ ਗਟਰ ਦਾ ਪਾਣੀ ਹੈਗਾ, ਗਟਰ ਦਾ ਪਾਣੀ ਹੋਇਆ ਤਾਂ ਕਾਲਾ ਕਿਵੇਂ ਹੋਊਗਾ?
ਇੱਕ ਬਾਈ ਨਾਲ ਇੱਕ ਹੋਰ ਹੈ ਜੀ, ਆਹ ਗਟਰ ਤਾਂ ਬਣੀ ਹੁਣ ਇੱਕ ਗਟਰ ਆਹ ਵੀ ਥੱਲੇ ਬਰੇਤੀ ਤੇ ਆਹ ਜੀ, ਬਰੇਤੀ ਉਹ
ਭਰਿਆ ਪਿਆ। ਉਹ ਤਿੰਨ ਚਾਰ ਆਹ ਚੱਕਣੀ ਚੱਕ ਦਿੰਦੇ ਆਪਾਂ, ਚੱਕੀ ਦਿੰਦੇ ਆ, ਚੱਕ ਦਿੰਦੇ।
ਹੋਰ ਖਿੱਚਦੇ ਥੋੜਾ, ਹੋਰ ਖਿੱਚ ਲਓ, ਹੋਰ ਖਿੱਚੋ, ਹੋਰ ਖਿੱਚੋ, ਹੋਰ ਲੱਗੋ, ਖਿੱਚੋ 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 ਖਿੱਚੋ। ਆਹ ਦੇਖੋ ਜੀ। ਸੈਂਪਲ ਭਰੋ ਜੀ, ਸੈਂਪਲ ਭਰੋ। ਆਹ ਦੇਖੋ, ਆਹ
ਆਹ ਦੇਖੋ ਜੀ,
ਆ ਟਾਇਰ ਵਿੱਚ ਦੇਖੋ, ਆਹ ਪਿਆ, ਸੈਂਪਲ ਭਰੋ। ਉਹ ਦੇਖੋ ਜੀ, ਹੁਣ ਐ ਕਰੋ ਜੀ, ਫਲੈਸ਼ ਦਾ ਢੱਕਣ ਵੀ ਚਕਵਾ ਦਿੰਦੇ ਆ, ਉਹ ਹੋਰ ਹੋਊ ਜੀ। ਉਹਦੇ ਤਾਂ ਜੀ ਕੋਲੇ ਖੜੀ ਦਾ ਨਹੀਂ, ਮੁਸਕ ਮਾਰੂਗਾ ਫਲੈਸ਼ ਦੇ। ਆ ਸਾਫ ਕਰਾ, ਦੇਖੋ
ਤੁਹਾਡੇ ਅੱਗੇ ਜੇ ਜੇ ਤੁਹਾਡੇ ਜਵਾਕ ਹੋਏ ਜੇ ਸਾਡੇ ਆ ਜੀ, ਸਾਨੂੰ ਕਿਉਂ ਮਾਰਦੇ ਹੋ?
ਇਹ ਤੇਲ ਦੀ ਸਮੈਲ ਹੈ ਜੀ। ਬਸ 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 ਬਸ, ਲੈ ਦੇ ਸੈਂਪਲ ਭਰਾ ਦਿਓ ਜੀ।
ਇਹਦਾ ਸੈਂਪਲ ਭਰ ਕੇ ਬੋਤਲ ਨਾਲ ਹੀ ਲੈ ਗੱਡੀ 'ਚ ਰੱਖ ਕੇ ਦਿਖਾ ਦਿਓ। ਆਹ ਕੁਛ ਹੈ ਜੀ, ਇੱਧਰ ਅੰਦਰ ਹੋਰ ਹੈ।
ਆ ਥੱਲੇ ਪੈਰ ਓਏ, ਆ ਥੱਲੇ ਪੈਰ ਨੂੰ।
ਉਹਦੇ ਵਿੱਚ ਬਾਲਟੀਆਂ ਭਰ ਕੇ ਸਿੱਟ ਗਏ ਜੀ, ਅਸੀਂ ਬਾਲਟੀਆਂ ਭਰ ਕੇ। ਐ ਨਹੀਂ, ਨਹੀਂ, ਡਿਪਟੀ ਸਾਹਿਬ ਦੇ ਖੁਦ ਕਹਿੰਦਾ ਵੀ ਤੇਲ ਨਹੀਂ ਬਣਦਾ, ਪਰ ਡਿਪਟੀ ਸਾਹਿਬ ਨੇ ਡਿਪਟੀ ਸਾਹਿਬ ਦੇ ਖੁਦ ਕਿਹਾ।
ਇੱਥੇ ਕਾ ਸੀ, ਇੱਥੇ ਉੱਟਿਆ ਉਹ
ਨਹੀਂ ਤਾਂ ਇੱਥੇ ਥੱਲੇ ਮਾਰੂਗੀ ਵੀ ਦੁਬਾਰਾ ਕਿੱਥੇ ਲਾਂਗੇ
ਆਇਓ ਬਰੇਤੀ ਤੇ ਆ।
ਅੰਦਰ ਤੁਹਾਨੂੰ ਹੁਣ ਦਿਖਾਉਣਾ ਉਹੀ ਟੱਗੀ ਉੱਡੀ ਉੱਡੀ ਟੱਗੀ ਤੁਹਾਨੂੰ ਮੈਂ ਦਿਖਾਉਣਾ ਜਾ
ਕੇ। ਪਾਸੇ ਦੇਖੇ ਹੋਣੇ ਠੀਕ ਹੈ।
ਨਹੀਂ ਸਰ, ਚੈੱਕ ਕਰਕੇ ਚੈੱਕ ਕਰਕੇ ਨਹੀਂ ਆਈ?
ਨਹੀਂ, ਅਸੀਂ ਏਅਰ ਤਾਂ ਦੇਖ ਕੇ ਆਏ ਨਾ ਜੀ ਸਾਰਾ, ਪਾਣੀ ਦਾ ਪ੍ਰੋਸੈਸ ਤਾਂ ਹੈ ਨਹੀਂ ਨਾ ਅੰਦਰ ਕੋਈ।
ਪਾਣੀ
ਇੱਥੇ ਇਹਨਾਂ ਦਾ ਇੱਕ ਉਹ ਤਾਂ ਜ਼ਰੂਰ ਹੈਗਾ ਵੀ ਏਅਰ ਨਹੀਂ, ਫਾਇਰ ਦਾ ਬਣਿਆ ਹੋਇਆ।
ਇੱਥੇ ਬੋਰ ਆ ਜੀ। ਨਹੀਂ, ਫਿਰ ਇੱਕ ਤੁਹਾਨੂੰ ਸਰ ਮੈਂ ਦੱਸਦਾ, ਜਿਹੜਾ ਸਾਡਾ ਮੇਨ ਰੌਲਾ ਇਹਨਾਂ ਦਾ ਸ਼ੁਰੂ ਚ ਪਿਆ ਹੈਗਾ, ਉਹ ਪਾਣੀ ਵਾਲੀਆਂ ਟੈਂਕੀਆਂ ਰਾਤ ਨੂੰ ਭਰਦੇ ਹੋ, ਜਿਹੜੇ ਸੀਵਰੇਜ ਨਹੀਂ ਖਾਲੀ ਕਰਦੇ ਇਹ ਰੋਜ਼ ਚਾਰ ਪੰਜ। ਉਹ ਪਹਿਲਾਂ ਤਾਂ ਇਹ ਪਾਉਂਦੇ ਰਹੇ ਸਾਡੀਆਂ ਸੜਕਾਂ ਤੇ, ਉਹ ਚ ਆਉਣ ਲੱਗਾ ਮੁਸਕ ਸੀ, ਮੁਸਕ ਕਾਹਤੋਂ ਆਉਂਦਾ ਹੈ? ਇਹ ਜਦੋਂ ਪਤਾ ਲੱਗਿਆ, ਇਹ ਕਹਿੰਦਾ ਵੀ ਇਹ ਟੈਂਕੀਆਂ ਭਰ ਕੇ ਤੇ ਰਾਤ ਨੂੰ ਡੋਲ ਦੇਣ। ਅਸੀਂ ਜੀ ਚਲੋ ਅਸੀਂ ਉਹਦਾ ਐਕਸ਼ਨ ਲਿਆ ਸੀ, ਇਹਨਾਂ ਨੂੰ ਕਿਹਾ, ਇਹਨਾਂ ਨੇ ਮੁੜ ਕੇ ਇੱਥੇ ਤਾਂ ਡੋਲੀਆਂ ਨਹੀਂ ਜੀ, ਉਹ ਸੂਏ ਦੀ ਪਰੜੀ ਤੇ ਡੋਲਣ ਲੱਗ ਗਏ, ਉਹ ਜਾਣ ਲੱਗੇ ਜਿਹਨਾਂ ਦੇ ਖੇਤ 'ਚ ਪਾਣੀ। ਫਿਰ ਜਦੋਂ ਇਹਨਾਂ ਨੇ ਰੋਕਿਆ ਤਾਂ ਇਹ ਪਾਉਣ ਲੱਗੇ। ਇੱਕ ਮਿੰਟ ਮੈਂ ਦੱਸਦਾ ਜੀ, ਇਹ ਪਾਉ ਫਿਰ ਇਹਨਾਂ ਨੇ ਪਾਈਆਂ ਸੂਏ 'ਚ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਰਿਫਾਈਨਰੀ ਵਾਲੇ ਤਾਂ ਆਪਾਂ ਨੂੰ ਟੰਗ ਦੇਣਗੇ, ਇਹ ਉੱਥੋਂ ਤਾਂ ਹਟ ਗਏ ਜੀ। ਹੁਣ ਮਹੀਨਾ ਹੋ ਗਿਆ ਜੀ, ਹੁਣ ਨਹੀਂ ਕਿਤੋਂ ਟੈਂਕੀ ਨਹੀਂ ਭਰੀ ਇੱਥੋਂ, ਹੁਣ ਨਹੀਂ ਉਹ ਪਤਾ ਵੀ ਪਾਣੀ ਪਾਣੀ ਕਿੱਥੇ ਜਾਈ ਜਾਂਦਾ।
ਹੁਣ ਇਹਨਾਂ ਅੰਦਰ ਇਸ ਪਾਸੇ ਦੇਖੇ ਫਾਇਰ ਵਾਲਾ ਹੈਗਾ।
ਉਹ ਤੋਂ ਬਾਅਦ ਦੋ ਬੋਰ ਕਰਾਏ ਜੀ ਇਹਨਾਂ ਨੇ, ਉਹ ਬਾਹਰ ਦੋ ਬੋਰ ਕਰਾਏ ਆ ਜੀ, ਦੋ ਬੋਰ ਕਰੇ ਹੋਏ ਆ ਜੀ ਬਾਹਰ, ਇੱਕ ਇੱਧਰਲੇ ਪਾਸੇ, ਇੱਕ ਇੱਧਰ।
ਹੁਣ ਕਰਾਏ ਉਹ ਤੋਂ ਬਾਅਦ ਟੈਂਕੀ
ਹੁਣ ਉਹਨਾਂ ਦੇ ਵਿੱਚ ਪਾਣੀ ਜਾਂਦਾ।
ਨਾਲੇ ਪੈਂਦਾ ਦਿਖਾ ਦਿੰਦੇ।
ਸੀਵਰੇਜ ਪਾ ਪੈਪਾਂ ਪੱਟ ਲੈਣਾ ਸੀਵਰੇਜ ਵਾਲੀਆਂ, ਪਤਾ ਲੱਗ ਜੂ ਕਿਹੜੀਆਂ।
ਹਾਂਜੀ, ਪ੍ਰਦੂਸ਼ਣ ਬੋਰਡ ਦੇ ਐਕਸੀਅਨ ਸਾਹਿਬ ਆਏ ਸੀਗੇ ਜੀ, ਉਹਨਾਂ ਨੂੰ ਚੈੱਕ ਕਰਾਇਆ ਗਿਆ। ਉਹ ਆਪਦੀ ਜੋ ਵੀ ਕਮੀਆਂ ਸੀਗੀਆਂ, ਜੋ ਠੀਕ ਸੀਗਾ, ਉਹ ਆਪਦਾ ਲਿਖ ਕੇ ਲੈ ਗਏ ਨੇ ਤੇ ਉਹ ਆਪਦੀ ਸੀਨੀਅਰ ਅਫਸਰਾਂ ਨੂੰ ਰਿਪੋਰਟ ਸਬਮਿਟ ਕਰ ਦੇਣਗੇ।
ਚਲੋ ਉਹ ਵੀ ਅਸੀਂ ਦੇਖਾਂਗੇ ਵੀ ਤੇਲ ਉਹਦੇ ਵਿੱਚ ਕਿਵੇਂ ਆ ਗਿਆ, ਪੁੱਛਾਂਗੇ ਇਹਨਾਂ ਨੂੰ।
ਹਾਂਜੀ, ਹੁਣ ਸਾਹਿਬ ਤੁਸੀਂ ਇਕਵਿਪਮੈਂਟ ਦਾ ਸਾਨੂੰ ਪਤਾ ਹੀ ਹੈ, ਤੁਸੀਂ ਫਿੱਟ ਕਰੇ, ਤੁਸੀਂ ਪਤਾ ਹੈ ਉਹਦੀ ਰਿਪੋਰਟ ਦੇਣੀ ਸਹੀ ਫਿੱਟ ਹੀ ਹੁੰਦਾ ਜੀ, ਉਹ ਇੰਜੀਨੀਅਰ ਕਰਦਾ ਜੀ, ਮਸ਼ੀਨਾਂ ਵਗੈਰਾ ਕੁਝ ਵੀ ਕਰਨਾ ਆਪਾਂ।
ਚਲੋ ਦੇਖੋ, ਪਤਾ ਕੀ
ਕੀ ਤੁਸੀਂ ਉਹ ਦੇਖਿਆ ਵੀ ਹਾਲ ਤਾਂ ਉਹ ਹੈ।
ਕੋਈ ਵੀ ਚੀਜ਼ ਹੁੰਦੀ ਹੈ ਨਾ, ਜਿਵੇਂ ਆਪਾਂ ਘਰ ਦੇ ਵਿੱਚ ਆਪਾਂ ਕੋਈ ਮਸ਼ੀਨ ਬੰਦ ਕਰ ਯਾਰ, ਬ੍ਰੇਕਡਾਊਨ ਹੋ ਜਾਂਦਾ, ਬੰਦ ਕਰਾ ਲੈਂਦੀਆਂ ਨੇ, ਤਾਂ ਉਹਨੂੰ ਸਵਾਰਨਾ ਪੈਂਦਾ, ਹਰ ਜਗ੍ਹਾ ਦਿੱਕਤਾਂ ਹੁੰਦੀਆਂ ਨੇ। ਹਾਂ,
ਬਾਕੀ ਤੁਸੀਂ ਦੇਖ ਲਓ, ਸਾਰਾ ਕੁਝ ਪਾਈ ਪਿਆ ਜੀ ਉਹਦੇ 'ਚ।
ਬਾਕੀ ਇਹਨੂੰ ਕਿਸੇ ਟਾਈਮ ਹੁਣ ਚੱਲਦੀ
ਤੁਹਾਨੂੰ ਕਮੀ ਦਾ ਪਤਾ ਲੱਗਿਆ ਵੀ ਸਮੈਲ ਕਿਉਂ ਆਉਂਦੀ ਹੈ?
ਸਮੈਲ ਤਾਂ ਹੈ, ਸ਼ੈੱਡ ਓਪਨ ਹੈ, ਸ਼ੈੱਡ ਇਹਨਾਂ ਨੂੰ ਕਹਿੰਦੇ।
ਹੁਣ ਤਾਂ ਬੰਦ ਪਈ ਹੈ ਸਰ।
ਨਹੀਂ, ਫੈਕਟਰੀ ਤਾਂ ਬੰਦ ਹੈ, ਸਟੋਰੇਜ ਤਾਂ ਕਰਦੇ ਆ ਨਾ ਜੀ। ਤੇਲ ਦਾ ਮੇਨ ਸਮੈਲ ਹੈ,
ਤੇਲ ਹੀ ਇਹਨਾਂ ਦਾ ਪ੍ਰੋਡਕਟ ਹੈ ਜਿਹੜਾ ਵੇਚਦੇ ਆ।
ਇਹ ਸੇ- ਆਮ ਜਨਤਾ ਦੀ ਸਿਹਤ ਲਈ ਚੰਗੀ ਹੈ ਕਿ ਮਾੜੀ ਹੈ?
ਤੇਲ ਵੇਚ ਲੈਣ ਤੇ ਗੰਦ।
ਇੱਕ ਮਿੰਟ ਜੀ,
ਇੱਕ ਮਿੰਟ ਗੱਲ।
ਚਲੋ, ਸਿਹਤ ਬਾਰੇ ਤਾਂ ਹੈਲਥ ਡਿਪਾਰਟਮੈਂਟ ਦੇਖ ਸਕਦਾ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈਗੀ ਵੀ ਉਹ ਕੀ ਅਸਰ ਪਾਉਂਦੀ ਹੈ ਜਾਂ ਕੀ ਨਹੀਂ ਅਸਰ ਪਾਉਂਦੀ, ਪਰ ਜਿਹੜੀ ਸਮੈਲ ਆਬਜੈਕਸ਼ਨੇਬਲ ਹੁੰਦੀ ਹੈ ਤਾਂ ਉਹਦੇ ਤੇ ਜਿਹੜੀ ਕੋਈ ਇਹਦੇ ਤੇ ਬਣਦੀ ਕਾਰਵਾਈ ਹੈਗੀ ਹੈ ਜਾਂ ਇਹਨਾਂ ਤੇ ਕੋਈ ਵੀ ਇੱਥੇ ਚੇਂਜਸ ਕਰਾਉਣੇ ਆ, ਉਹ ਕਰਵਾਉਣਗੇ।
ਠੀਕ ਹੈ ਸਰ।
ਠੀਕ ਹੈ ਨਾ? ਮਤਲਬ ਤਾਂ ਦੇਖੋ, ਕੋਈ ਵੀ ਪਬਲਿਕ ਨਿਊਸੈਂਸ ਜੇ ਕ੍ਰੀਏਟ ਹੁੰਦੀ ਹੈ, ਉਹਨੂੰ ਐਡਰੈਸ ਤਾਂ ਕਰਵਾਉਣਾ, ਬੇਫਿਕਰ ਰਹੋ।
ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਕ ਬੰਦਾ ਕਮਾਈ ਵਾਸਤੇ ਇੰਨੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਦਾ, ਠੀਕ ਹੈ ਦੇਖੋ, ਇੰਨੀ ਗਰਮੀ 'ਚ ਕੋਈ ਕਿਸੇ ਨੂੰ ਸ਼ੌਂਕ ਨਹੀਂ ਵੀ ਇਹਨਾਂ ਦੀ ਫੈਕਟਰੀ ਦਾ ਗੇਟ ਬੰਦ ਹੁੰਦਾ ਜੇ ਸਾਨੂੰ ਕਿਤੇ ਟੱਕਰਦਾ ਹੈ, ਹੱਥ ਖੜਾ ਕਰਕੇ ਟੱਪਦਾ ਹੈ, ਸਾਨੂੰ ਇਹਦੇ ਨਾਲ ਕੋਈ ਦਿੱਕਤ ਨਹੀਂ।
ਨਹੀਂ, ਬਿਲਕੁਲ। ਕਿਸੇ ਨੂੰ ਵੀ ਕੋਈ- ਬਿਲਕੁਲ ਸਹੀ ਗੱਲ ਹੈ ਤੁਹਾਡੀ। ਦੇਖੋ, ਹੂੰ ਹੂੰ।
ਲੇਕਿਨ ਅਸੀਂ ਐਂ ਕਹਿੰਦੇ ਵੀ ਜੇ ਇੰਨੀ ਦੁਨੀਆ ਸਾਡੇ ਮਤਲਬ ਆਸੇ ਪਾਸੇ ਇਕੱਠੇ ਹੋਏ ਆ, ਜੇ ਤੁਹਾਨੂੰ ਘਾਟਾ ਹੀ ਪੈਂਦਾ, ਤੁਸੀਂ ਚੇਂਜਿੰਗ ਕਰਦੇ ਹੋ, ਚਲੋ ਹਾਂ, ਵੀ ਅਸੀਂ ਕਹਿੰਦੇ ਵੀ ਜੇ ਸਾਨੂੰ ਕੋਈ ਦਿੱਕਤ ਆਈ ਹੈ ਤਾਂ ਅਸੀਂ ਤਾਂ ਇੱਥੇ ਧੁੱਪੇ ਬੈਠੇ ਆ।
ਨਹੀਂ, ਕੋਈ ਜਿਹੜੀ ਦਿੱਕਤ ਕੋਈ ਹੈਗੀ ਹੈ, ਕੋਈ ਬਿਲਕੁਲ ਸਹੀ ਗੱਲ ਹੈ।
ਤੁਹਾਨੂੰ ਵੀ ਦੇਖ ਉੱਥੋਂ ਬਠਿੰਡੇ ਸੱਦਿਆ, ਤੁਹਾਡੇ ਕੋਲੇ ਵੀ ਟਾਈਮ ਨਹੀਂ ਹੈ। ਅਸੀਂ ਕਹਿੰਦੇ ਵੀ ਇਸ- ਜੇ ਇਹ ਸਿਹਤ ਲਈ ਚੰਗੀ ਹੈ ਜਾਂ ਮਾੜੀ ਹੈ, ਸਾਨੂੰ ਇਹ ਤਾਂ ਦੱਸ ਦਿਓ।
ਨਹੀਂ, ਮੈਨੂੰ ਉਹਦੇ ਹੈਲਥ ਇੰਪੈਕਟ ਨਹੀਂ ਨਾ ਪਤਾ ਜੀ।
ਅੱਛਾ, ਇਹਦੇ ਬਾਰੇ।
ਮੈਂ ਹੈਲਥ ਡਿਪਾਰਟਮੈਂਟ ਉਸ ਚੀਜ਼ ਨੂੰ ਜੱਜ ਕਰ ਸਕਦਾ, ਮੈਂ ਕਰ ਨਹੀਂ ਸਕਦਾ। ਮੈਂ ਤਾਂ ਇਹ ਦੱਸ ਸਕਦਾ ਵੀ ਜੇ ਪੋਲਿਊਸ਼ਨ ਦਾ ਇਸ਼ੂ ਹੈਗਾ ਤਾਂ ਉਹਨੂੰ ਕਿਵੇਂ ਸਹੀ ਕਰਵਾ ਸਕਦੇ ਹਾਂ।
ਠੀਕ ਹੈ।
ਠੀਕ ਹੈ ਨਾ? ਉਹਦੇ ਆਪਦੇ ਹਾਇਰ ਅਥਾਰਟੀ ਨੂੰ ਕਹਿ ਕੇ ਜੋ ਵੀ ਹੈ ਉਹ ਤੇ ਹੱਲ ਕਰਵਾ ਸਕਦੇ।
ਅਹ ਤੁਹਾਡੇ ਕੋਲੇ ਕਾਹਦੀ ਅਥਾਰਟੀ ਹੈ ਸਰ?
ਰਿਪੋਰਟਿੰਗ।
ਪੋਲੂਸ਼ਨ ਦੀ?
ਪੋਲੂਸ਼ਨ ਬੋਰਡ ਦੇ ਇੰਜੀਨੀਅਰ ਨੇ ਸਰ, ਤੇ ਆਪਦੀ ਰਿਪੋਰਟ ਭੇਜ ਸਕਦੇ ਵੀ ਚਾਹ ਕਮੀਆਂ ਨੇ, ਆਹ
ਹਾਂ, ਹਾਂ। ਅਸੀਂ ਤਾਂ ਅਸੀਂ ਜਾਣਕਾਰੀ ਲੈਣੀ।
ਉਹੀ ਮੈਂ ਦੱਸ ਮੈਂ ਦੱਸ ਰਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿਹੜੀ ਤੁਹਾਡੀ ਦਿੱਕਤ ਹੈਗੀ ਹੈ, ਮੈਂ ਉਹ ਸਮੈਲ ਦੀ ਹੈ ਮੇਨ, ਉਹ ਮੈਂ ਲਿਖ ਰਿਹਾ।
ਹਾਂਜੀ।
ਦੇਖੋ, ਮਸ਼ੀਨਰੀ ਦੇ ਵਿੱਚ ਉਹਦਾ ਕੋਈ ਇਸ਼ੂ ਨਹੀਂ ਹੈਗਾ। ਪੇੜ ਇਹਨਾਂ ਦੇ ਥੋੜੇ ਛੋਟੇ ਹੈਗੇ ਆ ਕਿਉਂਕਿ ਇਹਨਾਂ ਨੇ ਥੋੜੇ ਲੇਟ ਲਾਏ ਆ।
ਠੀਕ ਹੈ ਜੀ, ਇਹ ਲਿਖੋਗੇ ਰਿਪੋਰਟ ਜੀ?
ਉਹ ਪਹਿਲਾਂ ਹੀ ਮੇਰੀ ਰਿਪੋਰਟ 'ਚ ਹੈਗਾ, ਪਹਿਲਾਂ ਵੀ ਇਹਨਾਂ ਨੂੰ ਇਸ ਗੱਲ ਤੇ ਹੋਈ ਸੀ ਸ਼ੁਰੂ ਦੇ ਵਿੱਚ, ਉਹ ਲਿਖੀ ਹੋਈ ਹੈ ਪਹਿਲਾਂ ਹੀ ਵੀ ਇਹਨਾਂ ਦੇ ਛੋਟੀ ਹਾਈਟ ਦੇ ਆ ਜੀ, ਕਿਉਂਕਿ ਹੁਣ ਉਹਨੂੰ ਪੇੜ ਨੂੰ ਆਪਾਂ ਰਾਤੋਂ ਰਾਤ ਨਹੀਂ ਵੀ ਨਹੀਂ ਵਧਾ ਸਕਦੇ।
ਉਹ ਲਿਖ ਠੀਕ ਹੈ। ਵੀ ਇਹ ਜਿਹੜੀ ਗ੍ਰੀਨਰੀ ਹੈ, ਪੋਲੂਸ਼ਨ ਰੋਕਣ ਦੇ ਕਾਬਿਲ ਨਹੀਂ ਜਿਹੜੀ ਹੈ ਹਾਈਟ।
ਚਲੋ, ਉਹਦੇ ਵਾਸਤੇ ਫਿਰ ਟੈਂਪਰੇਰੀ ਐਡੀਸ਼ਨਲ
ਕਿੱਥੇ ਜਾਈਏ? ਕਿਹੜਾ ਸਾਡੀ ਜਿਹਦੇ ਕੋਲ ਪਾਵਰ ਹੈ ਇਹਨਾਂ ਨੂੰ ਇਹਨਾਂ ਦੇ ਇੱਥੇ ਸੀਲ ਕਰਨ ਦੀ, ਜਿਹਦੇ ਕੋਲ ਪਾਵਰ ਹੈ, ਸਾਨੂੰ ਤਾਂ ਉਹ ਦੱਸੋ ਜੀ, ਇਸ ਤਾਂ ਉਹਦੇ ਕੋਲ ਰਿਕੁਐਸਟ ਕਰ ਲਾਂਗੇ।
ਨਹੀਂ, ਡਿਪਾਰਟਮੈਂਟ ਹੈ, ਅਸੀਂ ਇਹਨਾਂ ਨੂੰ ਕਿਹਾ, ਇਹ ਕਹਿੰਦੇ ਵੀ ਛੋਟੀ ਹੈ।
ਪਤਾ ਕੀ ਹੈਗਾ
ਵੀ ਜਿਹੜਾ ਇਹ ਚੈੱਕ ਕਰਨਾ ਹੈ ਵੀ ਉਹ ਪੋਲੂਸ਼ਨ ਨੂੰ ਰੋਕਣ ਵਾਸਤੇ ਜਿਹੜੀ ਗ੍ਰੀਨਰੀ ਚਾਹੀਦੀ ਹੈ, ਉਹ ਸਹੀ ਨਹੀਂ ਹੈ, ਇਹਨਾਂ ਦਾ ਕਹਿਣ ਦਾ ਮਤਲਬ
ਘੱਟ ਹੈ ਅਜੇ। ਦੇਖੋ, ਪੇੜ ਜਿਹੜੇ ਆ ਹਵਾ ਨੂੰ ਰੋਕਦੇ ਆ, ਠੀਕ ਹੈ ਨਾ? ਹਵਾ ਰੁਕੂਗੀ ਤਾਂ ਸਮੈਲ ਅੰਦਰੋਂ ਘੱਟ।
ਇੱਥੇ ਤਾਂ ਜੀ ਕਬੂਤਰ ਵੀ ਕਾਲੇ ਹੋ ਕੇ ਜਾਂਦੇ ਜੀ, ਚਿੱਟੇ ਹੁੰਦੇ ਜੀ, ਕਾਲੇ ਹੋ ਕੇ ਜਾਂਦੇ।
ਕਬੂਤਰ ਕਾਲੇ ਹੋ ਗਏ ਬੈਠੇ ਹੀ ਆਉਂ ਪਏ ਆ ਵਿਚਾਰੇ ਮਰੇ।
ਗ੍ਰੀਨ ਬੈਲਟ ਜਿੰਨੀ ਉਸ ਹਿਸਾਬ ਨਾਲ ਇਹਨਾਂ ਨੇ
ਮਰੇ ਪਏ ਆ ਜੀ ਬੈਠੇ ਕਬੂਤਰ ਕਾਲੇ।
ਕਿੱਥੇ ਪਏ ਆ?
ਮੈਂ ਦੇਖਿਆ ਆਪਣੇ ਖੇਤ
ਉਹ ਚੱਕ ਕੇ ਲਿਆਇਆ ਕਰੋ ਨਾ ਉਹਨਾਂ ਨੂੰ, ਉਵੇਂ ਬੈਠੇ ਮਰਦੇ ਨੇ।
ਤੁਹਾਨੂੰ ਜੀ ਦਿਖਾ ਦਾਂਗੇ ਫਿਰ ਲੱਗੇ ਫਿਰ।
ਚਲੋ, ਕੋਈ ਗੱਲ ਨਹੀਂ ਜੀ, ਠੀਕ ਹੈ। ਜਿਹੜੀ ਤੁਹਾਡੀ ਪ੍ਰੋਬਲਮ ਹੈ ਉਹ ਅਸੀਂ ਨੋਟ ਵੀ ਕਰ ਲਈ ਆ, ਉਹਦਾ ਜਿਹੜਾ ਕੋਈ ਸੋਲੂਸ਼ਨ ਬਣਦਾ ਉਹ ਦੇਖਦੇ ਇਹਨਾਂ ਨਾਲ ਟੇਕ ਅਪ ਕਰਕੇ ਕਰਵਾਵਾਂਗੇ। ਠੀਕ ਹੈ ਜੀ, thank you.
ਪਿੰਡ ਕਮਾਲੂ ਬਾਗਾ ਰੋਡ ਤੇ ਇੱਕ ਟਾਇਰਾਂ ਦੀ ਫੈਕਟਰੀ ਹੈ ਜਿਹੜੀ, ਉਹਦੇ ਅੱਗੇ ਖੜੇ ਆ ਜੀ। ਇਹ ਤਿੰਨ ਦਿਨ ਤੋਂ ਅੱਜ ਧਰਨਾ ਚੱਲ ਰਿਹਾ ਸੀਗਾ। ਉਸ ਦੇ ਵਿੱਚ ਸਾਡੀਆਂ ਜਿਹੜੇ ਪ੍ਰਸ਼ਾਸਨ ਨੇ ਬੇਨਤੀਆਂ ਕੀਤੀਆਂ ਸੀ ਵੀ ਇਹਨੂੰ ਆ ਕੇ ਚੈੱਕ ਕੀਤਾ ਜਾਵੇ। ਅੱਜ ਉਸ ਬੇਨਤੀ ਤੇ ਡੀਐਸਪੀ ਸਾਹਿਬ ਤੇ ਸਾਡੇ ਐਸਐਚਓ ਸਾਹਿਬ ਰਾਮਾ ਨੇ ਮੀਟਿੰਗ ਕਰਵਾਈ ਸੀਗੀ ਤਹਿਸੀਲਦਾਰ ਸਾਹਿਬ ਨਾਲ, ਤੇ ਉਹਨਾਂ ਨੇ ਅੱਜ ਹੁ- ਹੁਕਮ ਤੇ ਹੀ ਅੱਜ ਇੱਥੇ ਪੋਲੂਸ਼ਨ ਬੋਰਡ ਦੇ ਐਕਸੀਅਨ ਸਾਹਿਬ ਆਏ ਸੀ ਬਠਿੰਡਾ ਤੋਂ, ਤਾਂ ਉਹਨਾਂ ਨੇ ਵਿਜ਼ਿਟ ਕੀਤੀ ਇੱਥੇ, ਸਾਰੇ ਆਸੇ-ਪਾਸੇ ਸਭ ਚੈੱਕ ਕਰਕੇ ਗਏ ਹੈ। ਤੇ ਉਹਨਾਂ ਨਾਲ ਅਸੀਂ ਪੁੱਛਿਆ ਤਾਂ ਉਹ ਕਹਿੰਦੇ ਵੀ ਪ੍ਰਦੂਸ਼ਣ ਜ਼ਰੂਰ ਹੈ, ਸਮੈਲ ਵੀ ਹੈ, ਜੋ ਕਿ ਇਹ ਸਿਹਤ ਲਈ ਹਾਨੀਕਾਰਕ ਹੈ। ਤੇ ਮੈਨੂੰ ਵੀ ਅੱਜ ਤਿੰਨ ਚਾਰ ਦਿਨ ਦੀ ਬੰਦ ਪਈ ਹੈ ਤਾਂ ਸਮੈਲ ਬਹੁਤ ਜ਼ਿਆਦਾ ਹੈ। ਤਾਂ ਸਭ ਤੋਂ ਪਹਿਲਾਂ ਕੋਈ ਵੀ ਚੀਜ਼ ਜੇ ਲੱਗਦੀ ਹੈ ਤਾਂ ਜਾਨ ਤੇ ਮਾਲ ਦਾ ਪਹਿਲਾਂ ਖਿਆਲ ਰੱਖਿਆ ਜਾਂਦਾ, ਮਾਲ ਦਾ ਬਾਅਦ ਚ ਹੁੰਦਾ, ਜਿਹੜੀ ਉਹਦੀ ਕਮਾਈ ਹੋਣੀ ਹੈ, ਜਾਨ ਪਹਿਲਾਂ। ਤਾਂ ਉਹ ਜਾਨ ਦੇ ਵਿੱਚ ਕੀ ਆਉਂਦਾ ਜੀ ਵੀ ਆਸੇ-ਪਾਸੇ ਦਾ ਜਿਹੜਾ ਐਨਵਾਇਰਮੈਂਟ ਹੈ, ਏਰੀਆ ਹੈ, ਗ੍ਰੀਨ ਗ੍ਰੀਨਰੀ ਹੈ, ਉਹਨੂੰ ਬਹਾਲ ਰੱਖਿਆ ਜਾਵੇ ਜਾਂ ਉਹਨੂੰ ਪਹਿਲਾਂ ਹੀ ਕਾਮਯਾਬ ਕਰਕੇ ਫੇਰ ਫੈਕਟਰੀ ਦੇ ਵਿੱਚ ਕੋਈ ਵੀ ਜਿਹੜਾ ਪ੍ਰੋਜੈਕਟ ਹੈ ਜਾਂ ਚੱਲਣ ਦੇ ਕਾਬਲ ਹੁੰਦਾ ਜੀ। ਤਾਂ ਇੱਥੇ ਦੇਖਿਆ ਗਿਆ, ਉਹ ਕਹਿੰਦੇ ਵੀ ਇਹ ਜਿਹੜੇ ਦਰਖਤ ਲੱਗੇ ਆ ਵੀ ਕਮ ਸੇ ਕਮ ਇਹ ਸਾਰੇ ਛੇ ਛੇ ਮਹੀਨਿਆਂ ਦੇ ਆ, ਵੀ ਛੋਟੇ ਆ ਤੇ ਇਹ ਗ੍ਰੀਨਰੀ ਦਾ ਸਹੀ ਪ੍ਰਬੰਧ ਨਹੀਂ ਹੈ ਇੱਥੇ। ਸਾਡਾ ਜੀ ਕੰਟੀਨਿਊ ਧਰਨਾ, ਉਹ ਕਹਿੰਦੇ ਅਸੀਂ ਰਿਪੋਰਟ ਬਣਾ ਦਿਆਂਗੇ, ਜਿਹੜੀਆਂ ਇਹਦੇ 'ਚ ਕਮੀਆਂ ਹੈ, ਅਸੀਂ ਲਿਖ ਕੇ ਦੇ ਦਿਆਂਗੇ, ਤੁਸੀਂ ਉੱਪਰ ਤੋਂ ਰਿਪੋਰਟ ਲੈ ਕੇ ਅਸੀਂ ਜੋ ਵੀ ਹੈ, ਜੇ ਪ੍ਰਸ਼ਾਸਨ ਤਾਂ ਅਸੀਂ ਬੇਨਤੀ ਕਰੀ ਜਾਂਦੇ ਹਾਂ ਸਾਡੇ ਨਾਲ ਹੈ, ਜੇ ਨਾ ਵੀ ਫਿਰ ਸਾਡੇ ਕੋਈ ਪੱਲੇ ਪਿਆ ਤਾਂ ਅਸੀਂ ਕੋਰਟ ਦਾ ਰੁਖ ਕਰਾਂਗੇ ਜੀ ਤੇ ਧਰਨਾ ਸਾਡਾ ਕੰਟੀਨਿਊ ਰਹੂਗਾ ਜੀ।